ਇਹ ਮੁਕੱਦਮਾ ਨੰਬਰ 427 ਜਿਹੜਾ ਹੈਗਾ ਸਾਡੇ ਵੱਲੋਂ ਦਰਜ ਕੀਤਾ ਗਿਆ ਥਾਣਾ ਸਿਟੀ ਫਰੀਦਕੋਟ ਦੇ ਵਿੱਚ। ਦੌਰਾਨੇ ਇੱਕ ਮੁਕੱਦਮੇ ਦੀ ਤਫਤੀਸ਼ ਦੇ ਇਹ ਪਾਇਆ ਗਿਆ ਸੀਗਾ ਕਿ ਜੇਲ੍ਹ ਦੇ ਵਿੱਚ ਕੁਝ ਕੈਦੀ ਤੇ ਹਵਾਲਾਤੀ ਨੇ ਜਿਹੜੇ ਕਿ ਮੋਬਾਈਲ ਜਾਂ ਹੋਰ ਕੋਈ ਗੈਰ ਕਾਨੂੰਨੀ ਵਸਤੂਆਂ ਦਾ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਆਦਾਨ ਪ੍ਰਦਾਨ ਕਰਦੇ ਨੇ, ਤੇ ਉਹਦੇ ਵਿੱਚ 14 ਵਿਅਕਤੀਆਂ ਤੇ ਬਾਏ ਨੇਮ ਜਿਹੜਾ ਹੈਗਾ ਮੁਕੱਦਮਾ ਇਹ ਜਿਹੜਾ ਦਰਜ ਕੀਤਾ ਗਿਆ ਸੀਗਾ। ਇਹਦੇ ਵਿੱਚ 21 ਧਾਰਾ 21 NDPS act ਤੇ 42 ਏ ਜੇਲ੍ਹ ਐਕਟ ਦੇ ਤਹਿਤ ਜਿਹੜਾ ਹੈਗਾ ਇਹ ਮੁਕੱਦਮਾ ਸਾਡੇ ਵੱਲੋਂ ਦਰਜ ਕੀਤਾ ਗਿਆ।
ਕੋਈ ਗ੍ਰਿਫਤਾਰੀ ਹੋਈ ਹੈ?
ਇਹਦੇ 'ਚ ਹਲੇ ਜਿਹੜਾ ਹੈਗਾ ਅਸੀਂ ਪ੍ਰੋਡਕਸ਼ਨ ਵਾਰੰਟ ਅਪਲਾਈ ਕੀਤੇ ਹੋਏ ਨੇ ਵਿਅਕਤੀਆਂ ਦੇ, ਪਰ ਇਸ ਤੋਂ ਇਲਾਵਾ ਇੱਕ ਜਿਹੜਾ ਹੈਗਾ 430 ਨੰਬਰ ਮੁਕੱਦਮਾ ਵੀ ਸਾਡੇ ਵੱਲੋਂ ਦਰਜ ਕੀਤਾ ਗਿਆ, ਜਿਹਦੇ 'ਚ ਕਿ ਕੈਦੀ ਅਨੂਪ ਅਰੋੜਾ ਨੂੰ ਗ੍ਰਿਫਤਾਰ ਜਿਹੜਾ ਹੈਗਾ ਜ਼ਿਲ੍ਹਾ ਪੁਲਿਸ ਵੱਲੋਂ ਕੀਤਾ ਗਿਆ ਤੇ ਉਹਦੇ ਕੋਲੋਂ 100 ਗ੍ਰਾਮ ਹੀਰੋਇਨ ਜਿਹੜੀ ਹੈਗੀ ਉਹ ਬਰਾਮਦ ਹੋਈ ਸੀ, ਤੇ ਇਸ ਤੋਂ ਇਲਾਵਾ ਉਸ ਵਿਅਕਤੀ ਕੋਲੋਂ 4 ਮੋਬਾਈਲ ਫੋਨਸ ਵੀ ਬਰਾਮਦ ਹੋਏ ਨੇ। ਤੇ ਇਸੇ ਮੁਕੱਦਮੇ 'ਚ ਸਾਡੇ ਵੱਲੋਂ ਦੋ ਹੋਰ ਵਿਅਕਤੀਆਂ ਨੂੰ ਜਿਹੜਾ ਹੈਗਾ ਦੌਰਾਨੇ ਤਫਤੀਸ਼ ਨਾਮਜ਼ਦ ਕੀਤਾ ਗਿਆ।
ਸਰ, ਇਹ ਕਿਵੇਂ ਅੰਦਰੋਂ ਜਿਹੜਾ ਨੈਕਸਸ ਚਲਾਉਂਦੀ ਸੀ ਆਪਸ ਵਿੱਚ ਰਲ ਕੇ, ਕਿੱਦਾਂ ਇਹ?
ਜੋ ਹੁਣ ਤੱਕ ਪਤਾ ਚੱਲਿਆ ਕਿ ਇਹ ਮੋਬਾਈਲ ਫੋਨਸ ਦੇ ਰਾਹੀਂ ਬਾਹਰ, ਜੇਲ੍ਹ ਤੋਂ ਬਾਹਰ ਕਈ ਵਿਅਕਤੀਆਂ ਦੇ ਨਾਲ ਇਹ ਇਨ ਟੱਚ ਸੀਗੇ ਤੇ ਜਿਹੜਾ ਹੈਗਾ ਉਹਨਾਂ ਦੇ ਨਾਲ ਇਹ ਸੰਪਰਕ ਰੱਖਦੇ ਸੀਗੇ, ਤੇ ਜਿਹੜਾ ਹੈਗਾ ਇਹ ਜਿਹੜਾ ਕੰਮ ਹੈ ਜਿੱਦਾਂ ਨਸ਼ੀਲੇ ਪਦਾਰਥ ਵੇਚਣ ਦਾ, ਇਹਨੂੰ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਕੰਮ ਨੂੰ ਚਾਲੂ ਰੱਖਿਆ ਹੋਇਆ ਸੀਗਾ। ਪੈਸੇ ਦੇ ਵਾਸਤੇ ਜਿਹੜਾ ਪੈਸੇ ਦਾ ਆਦਾਨ ਪ੍ਰਦਾਨ ਇਹ ਕਰਦੇ ਰਹੇ ਨੇ, ਉਹ ਜੋ ਸਾਡੇ ਤਫਤੀਸ਼ 'ਚ ਇਹ ਗੱਲ ਸਾਹਮਣੇ ਆਈ ਵੀ ਇਹ ਪੇਟੀਐਮ ਤੇ ਗੂਗਲ ਪੇ ਰਾਹੀਂ ਤੇ ਆਪਣੇ ਰਿਸ਼ਤੇਦਾਰਾਂ ਰਾਹੀਂ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਰਾਹੀਂ ਜਿਹੜਾ ਹੈਗਾ ਪੈਸੇ ਇੱਕ ਦੂਸਰੇ ਨੂੰ ਜਿਹੜਾ ਹੈਗਾ ਇਹ ਭੇਜ ਰਹੇ ਸੀ।
ਜੇਲ੍ਹ ਦੇ ਵਿੱਚ ਵੀ ਨਸ਼ੇ ਦਾ ਇਹ ਕਾਰੋਬਾਰ ਚੱਲਦਾ ਸੀ ਇਹਨਾਂ ਨੂੰ? ਜੇਲ੍ਹ 'ਚ ਵੀ ਸਪਲਾਈ ਹੁੰਦੀ ਸੀ ਜਾਂ ਬਾਹਰ ਹੀ ਚੱਲਦਾ ਸੀ?
ਜੇਲ੍ਹ ਦੇ ਵਿੱਚ ਜਿਹੜੀ ਹੈਗੀ ਹੈ ਸਪਲਾਈ ਦੇ ਬਾਰੇ 'ਚ ਹਲੇ ਕੋਈ ਜ਼ਿਆਦਾ ਕੋਈ ਵੀ ਪੁਖਤਾ ਸਬੂਤ ਜਿਹੜਾ ਨਹੀਂ ਆਇਆ, ਪਰ ਇਸ ਵਿਅਕਤੀ ਨੇ ਜਿਹੜਾ ਹੈਗਾ ਦੋ ਵਾਰੀ ਜਿਹੜਾ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਨਸ਼ੀਲਾ ਪਦਾਰਥ ਜਿਹੜਾ ਮੰਗਵਾਇਆ। ਇਹਦੇ ਵਿੱਚ ਜਿਹੜਾ 100 ਗ੍ਰਾਮ ਹੀਰੋਇਨ ਦੀ ਜਿਹੜੀ ਰਿਕਵਰੀ ਹੋਈ ਹੈ, ਇਹ ਇਸ ਵਿਅਕਤੀ ਵੱਲੋਂ ਜਿਹੜਾ ਹੈਗਾ ਥਰੋ ਜਾਂ ਜਿਹਨੂੰ ਆਪਾਂ ਫੈਂਕਾ ਕਹਿੰਦੇ ਹਾਂ, ਉਹਦੇ ਰਾਹੀਂ ਇਹ ਸਮਾਨ ਇਸ ਵਿਅਕਤੀ ਵੱਲੋਂ ਮੰਗਵਾਇਆ ਗਿਆ ਸੀ। ਤੇ ਇਹਦੇ ਵਿੱਚ ਜੇਲ੍ਹ ਦੇ ਵਿੱਚ ਹੀ ਇੱਕ ਮੁੱਖ ਕੈਦੀ ਜਿਹਦੇ ਬਾਰੇ 'ਚ ਇਹਨੇ ਖੁਲਾਸਾ ਕੀਤਾ ਤੇ ਉਸ ਵਿਅਕਤੀ ਦਾ ਹੱਥ ਪਾਇਆ ਗਿਆ ਤੇ ਉਹਨੂੰ ਜਿਹੜਾ ਹੈਗਾ ਇਸ ਮੁਕੱਦਮੇ ਦੇ ਵਿੱਚ 430 ਨੰਬਰ ਦੇ ਵਿੱਚ ਨਾਮਜ਼ਦ ਕਰ ਦਿੱਤਾ ਗਿਆ।
ਸਰ, ਕੋਈ ਇਹ ਅਧਿਕਾਰੀਆਂ ਦਾ ਵੀ ਉਸ ਵਿੱਚ ਹੈਗਾ ਕਿ ਇਕੱਲੇ ਜਿਹੜੀ
ਇਹਦੇ ਵਿੱਚ ਕੁਝ ਅਧਿਕਾਰੀਆਂ ਦੀ ਜਿਹੜੀ ਭੂਮਿਕਾ ਜਿਹੜੀ ਹੈਗੀ ਸ਼ੱਕੀ ਜਾਪ ਰਹੀ ਹੈ, ਜੋ ਹਲੇ ਤੱਕ ਤਫਤੀਸ਼ 'ਚ ਪੁਖਤਾ ਤੌਰ ਤੇ ਜਿਹੜਾ ਹੈਗਾ ਸਾਡੇ ਕੋਲ ਸਬੂਤ ਸਾਹਮਣੇ ਨਹੀਂ ਆਇਆ, ਪਰ ਇਹਦੇ ਵਿੱਚ ਜਿਹੜਾ ਹੈਗਾ ਸਾਡੇ ਵੱਲੋਂ ਜਾਂਚ ਅੱਗੇ ਵਧਾਈ ਜਾਏਗੀ ਤੇ ਜਿਹੜਾ ਹੈਗਾ ਇਹਦੇ ਬਾਰੇ 'ਚ ਜਿਵੇਂ ਕੋਈ ਹੋਰ ਖੁਲਾਸਾ ਹੁੰਦਾ ਉਹਦੇ ਬਾਰੇ 'ਚ ਦੱਸਿਆ ਜਾਏਗਾ।